ਸਾਰਗ ਮਹੱਲਾ ਪੰਜਵਾ। ਤ੍ਰਿਸ਼ਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨਾ ਕਤਹੁ ਬਾਤਹਿ, ਅੰਤ ਪਰਤੀ ਹਾਰ। ਰਹਾਉ। ਸਾਂਤ ਸੂਖ ਨਾ ਸਹਿਜ ਉਪਜੈ, ਇਹ ਇਸ ਵਿਵਹਾਰ। ਆਪ ਪਰ ਕਾ ਕਛ ਨ ਜਾਣੈ, ਕਾਮ ਕ੍ਰੋਧ ਹੈ ਜਾਰ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵੋ ਤਾਰ। ਚਰਨ ਕਮਲ ਸਰਣਾਏ ਨਾਨਕ, ਸਾਧ ਸਦਾ ਬਲਿਹਾਰ।
ਸਾਰਗ ਮਹੱਲਾ ਪੰਜਵਾ। ਰੇ ਪਾਪੀ ਤੈ ਕਵਨ ਕੀ ਮਾਤ ਲੀਨ।
ਤੈ ਕਵਨ ਕੀ ਮਤ ਲੀਨ ਰੇ ਪਾਪੀ, ਇੱਥੇ ਵਿਸਰਾਮ। ਤੈ ਕਵਨ ਕੀ ਮਤ ਲੀਨ।
ਨਿਮਖ ਘਰੀ ਨਾ ਸਿਮਰ ਸੁਆਮੀ, ਜੀਉ ਪਿੰਡ ਜਿਨ ਦੀਨ। ਰਹਾਉ। ਖਾਤ ਪੀਵਤ ਸਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲਲਾਟ ਕਰਤਾ, ਤਹਾਂ ਹੋਵਤ ਦੀਨ। ਮਹਾਮਾਦ ਵਿਕਾਰ ਬਾਧਾ, ਅਨਕ ਜੋਨ ਪ੍ਰਵੀਨ।
ਅਨਿਕ ਜੋਨ ਪ੍ਰਮੀਨ।
ਪ੍ਰਮੀਨ। ਗੋਬਿੰਦ ਬਿਸਰੇ ਕਵਣ ਦੁਖ ਗਣੀਐ, ਸੁਖ ਨਾਨਕ ਹਰ ਪਦ ਚੀਨ।
ਸਾਰਗ ਮਹੱਲਾ ਪੰਜਵਾ। ਮਾਈ ਰੀ ਚਰਨਹਿ ਓਟ ਗਹੀ। ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ। ਰਹਾਉ। ਅਗਹਿ ਅਗਾਧ ਊਚ ਅਬਿਨਾਸੀ,
ਹਾਂ, ਅਗਹਿ ਬੋਲਣਾ ਹੈ, ਅੱਗਹਿ ਨਹੀਂ ਕਹਿਣਾ ਹੈ। ਅਗਹਿ ਅਗਾਧ ਊਚ ਅਬਿਨਾਸੀ।
ਕੀਮਤ ਜਾਤ ਨਾ ਕਹੀ।
ਕੀਮਤ ਜਾਤ ਨਾ ਕਹੀ।
ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਇਆਲ ਪ੍ਰੀਤਮ ਮਨ ਮੋਹਨ, ਮਿਲ ਸਾਧਹਿ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਭੀਰ ਨ ਫਹੀ।
ਜਾਮ ਕੀ ਭੀਰ ਨਾ ਫਹੀ।
ਸਾਰਗ ਮਹੱਲਾ ਪੰਜਵਾ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਇਆਲ ਅਨੰਦ ਸੁਖ ਪੂਰਨ।
ਪੇਖ ਦਇਆਲ ਆਨੰਦ ਸੁਖ ਪੂਰਨ, ਇੱਥੇ ਵਿਸਰਾਮ।
ਹਰ ਰਸ ਰਪਿਓ ਖੁਮਾਰੋ।
ਹਰ ਰਸ ਰਪਿਓ ਖੁਮਾਰੋ।
ਰਹਾਉ। ਨਿਰਮਲ ਭਏ ਊਜਲ ਜਸ ਗਾਵਤ, ਬਹੁਰ ਨਾ ਹੋਵਤ ਕਾਰੋ। ਚਰਨ ਕਮਲ ਸਿਓ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੇ ਸਰਬ ਸੋ ਦੀਨੇ।
ਸਰਬਸ ਇਕੱਠਾ ਹੀ ਪਾਠ ਹੈ, ਸਰਬਸ ਦੀਨੇ।
ਕਰ ਗਹਿ ਲੀਨੇ ਸਰਬ ਸੋ ਦੀਨੇ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਕ ਬੈਰਾਗੀ,
ਨਾਨਕ ਨਾਮ ਰਸਿਕ ਬੈਰਾਗੀ।
ਕੁਲਹਿ ਸਮੂਹ ਤਾਰੋ।
ਸਾਰਗ ਮਹੱਲਾ ਪੰਜਵਾ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਵਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਨਾਮ ਵਿਸਾਰ ਚੱਲਹਿ ਆਨ ਮਾਰਗ, ਨਰਕ ਘੋਰ ਮਹਿ ਪਾਹੇ। ਅਨਿਕ ਸਜਾਈ ਗਣਤ ਨ ਆਵੈ, ਗਰਵੈ ਗਰਭ ਪ੍ਰਮਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸਰਣ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨਾ ਆਵਹਿ ਜਾਹੇ।
ਸਾਰਗ ਮਹੱਲਾ ਪੰਜਵਾ। ਹਰ ਕਾਟੀ ਕੁਟਲਤਾ ਕੁਠਾਰ।
ਹਰ ਕਾਟੀ ਕੁਟਿਲਤਾ, ਇੱਥੇ ਵਿਸਰਾਮ। ਹਰ ਪਦ ਤੇ ਯਮਕ ਲਾ ਦੇਣੀ ਹੈ। ਹਰ ਕਾਟੀ ਕੁਟਿਲਤਾ ਕੁਠਾਰ।
ਭ੍ਰਮ ਬਨ ਦਹਿਨ ਭਏ ਖਿਨ ਭੀਤਰ।
ਹਾਂ, ਭ੍ਰਮ ਬਾਨ, ਇੱਥੇ ਠਮਕ ਲਾ ਦੇਣੀ ਹੈ। ਭ੍ਰਮ ਬਾਨ ਦਹਿਨ ਭਏ ਖਿਨ ਭੀਤਰ, ਇੱਥੇ ਵਿਸਰਾਮ। RAM ਨਾਮ ਪਰਹਾਰ।
RAM ਨਾਮ ਪਰਹਾਰ। ਰਹਾਉ। ਕਾਮ ਕ੍ਰੋਧ ਨਿੰਦਾ ਪਰਹਰੀਆ, ਕਾਢੇ ਸਾਧੂ ਕੈ ਸੰਗ ਮਾਰ।
ਕਾਮ ਕ੍ਰੋਧ ਨਿੰਦਾ ਪਰਹਰੀਆ, ਇੱਥੇ ਵਿਸਰਾਮ। ਕਾਢੇ ਸਾਧੂ ਕੈ ਸੰਗ ਮਾਰ।
ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨ ਜੂਐ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵਹਿ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹ ਪੁਨਹ ਨਮਸਕਾਰ।
ਸਾਰਗ ਮਹੱਲਾ ਪੰਜਵਾ। ਪੋਥੀ ਪਰਮੇਸ਼ਰ ਕਾ ਥਾਨ।
ਤੇ ਪੋਥੀ ਪਦ ਤੇ ਵਿਸਰਾਮ ਹੈ। ਪੋਥੀ ਪਰਮੇਸ਼ਰ ਕਾ ਥਾਨ।
ਸਾਧ ਸੰਗ ਗਾਵਹਿ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰਹਾਉ। ਸਾਧਿਕ ਸਿੱਧ ਸਗਲ ਮੁਨ ਲੋਚਹਿ, ਬਿਰਲੇ ਲਾਗੈ ਧਿਆਨ। ਜਿਸਹਿ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜਨ, ਤਿਸ ਜਾਣੈ ਸਗਲ ਜਹਾਨ। ਖੇਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹੋ ਨਾਨਕ ਮੰਗੈ ਦਾਨ।
ਸਾਰਗ ਮਹੱਲਾ ਪੰਜਵਾ। ਬੂਠਾ ਸਰਬ ਥਾਈ ਮੇਹ।
ਹਾਂ, ਬੂਠਾ ਪਦ ਤੇ ਵਿਸਰਾਮ ਲਾਉਣਾ ਹੈ। ਬੂਠਾ ਸਰਬ ਥਾਈ ਮੇਹ।
ਆਨੰਦ ਮੰਗਲ ਗਾਵ ਹਰ ਜਸ, ਪੂਰਨ ਪ੍ਰਗਟਿਓ ਨੇਹ। ਰਹਾਉ। ਚਾਰ ਕੁੰਟ ਦਹਿ ਦਿਸ ਜਲ ਨਿਧ, ਊਨ ਥਾਉ ਨਾ ਕੇਹ।
ਊਨ ਥਾਉ ਨਾ ਕੇਹੁ, ਇਹ ਕੇਹੁ ਨੇਹੁ ਔਂਕੜ ਲਾਉਣੇ ਹਨ। ਮੇ ਨੇ ਇਸ ਤਰ੍ਹਾਂ ਨਹੀਂ ਬੋਲਣਾ, ਅੱਜ ਕੱਲ ਨਵੀਨ ਕਹਿੰਦੇ ਮੇ ਨੇ ਬੋਲੋ। ਨੇਹੁ ਕੇਹੁ ਇਸ ਤਰ੍ਹਾਂ ਔਂਕੜ ਲਾ ਕੇ, ਕੇਹੋ ਨੇਹੋ ਹੋੜੇ ਵੀ ਨਹੀਂ ਲਾਉਣੇ ਹਨ।
ਕਿਰਪਾ ਨਿਧ ਗੋਬਿੰਦ ਪੂਰਨ, ਜੀਅ ਦਾਨ ਸਭ ਦੇਹ।
ਕਿਰਪਾ ਨਿਧ ਗੋਬਿੰਦ ਪੂਰਨ, ਜੀਅ ਦਾਨ ਸਭ ਦੇਹੁ।
ਸਤ ਸਤ ਹਰ ਸਤ ਸੁਆਮੀ, ਸਤ ਸਾਧ ਸੰਗੇਹ।
ਸਤ ਸਤ ਹਰ ਸਤ ਸੁਆਮੀ, ਇੱਥੇ ਵਿਸਰਾਮ। ਸਤ ਸਾਧ ਸੰਗੇਹੁ, ਸਾਧ ਸੰਗੇਹੁ।
ਸਤ ਤੇ ਜਨ ਜਿਨ ਪ੍ਰਤੀਤ ਉਪਜੀ, ਨਾਨਕ ਨਹਿ ਭਰਮੇਹ।
ਸਾਰਗ ਮਹੱਲਾ ਪੰਜਵਾ। ਗੋਬਿੰਦ ਜੀਉ ਤੂੰ ਮੇਰੇ ਪ੍ਰਾਨ ਆਧਾਰ, ਸਾਜਨ ਮੀਤ ਸਹਾਈ ਤੁਮ ਹੀ, ਤੂੰ ਮੇਰੋ ਪਰਵਾਰ। ਰਹਾਉ। ਕਰ ਮਸਤਕ ਕਰ ਮਸਤਕ ਧਾਰਿਓ ਮੇਰਾ ਮਾਥੈ, ਸਾਧ ਸੰਗ ਗੁਣ ਗਾਏ। ਤੁਮਰੀ ਕਿਰਪਾ ਤੇ ਸਭ ਫਲ ਪਾਏ, ਰਸਕ RAM ਨਾਮ ਧਿਆਏ। ਅਬ ਚਲ ਨੀਵ ਧਰਾਈ ਸਤਿਗੁਰ, ਕਬਹੂ ਡੋਲਤ ਨਾਹੀ। ਗੁਰ ਨਾਨਕ ਜਬ ਭਏ ਦਇਆਰਾ, ਸਰਬ ਸੁਖਾ ਨਿਦ ਪਾਹੀ। ਇਹ ਪਾਹੀ ਪਾਠ ਹੈ, ਬਿੰਦੀ ਨਹੀਂ ਹੈ, ਮੇਰੇ ਲੱਗੀ ਸੀ ਇੱਥੇ ਬਿੰਦੀ ਕੱਟੀ ਹੈ, ਬਿੰਦੀ ਸਰੂਪਾਂ 'ਚ ਹੈ ਨਹੀਂ।
ਸਾਰਗ ਮਹੱਲਾ ਪੰਜਵਾ। ਨਿਬਹੀ ਨਾਮ ਕੀ ਸੱਚ ਖੇਪ।
ਇਹ ਨਿਬਹੀ ਪਦ ਤੇ ਹੀ ਵਿਸਰਾਮ ਲਾਉਣਾ ਹੈ। ਨਿਬਹੀ ਨਾਮ ਕੀ ਸੱਚ ਖੇਪ।
ਲਾਭ ਹਰ ਗੁਣ ਗਾਏ ਨਿਧ ਧਨ, ਬਿਖੈ ਮਾਹਿ ਅਲੇਪ।
ਇਹ ਵਿਸਰਾਮ ਯਾਦ ਰੱਖਣਾ ਹੈ। ਲਾਭ ਹਰ ਗੁਣ ਗਾਏ, ਲਾਭ ਹਰ ਗੁਣ ਗਾਏ, ਇੱਥੇ ਠਮਕ, ਨਿਧ ਧਨ, ਇੱਥੇ ਵਿਸਰਾਮ ਹੈ। ਵਿਖੈ ਮਾਹਿ ਅਲੇਪ।
ਰਹਾਉ। ਜੀ ਅਜੰਤ ਸਗਲੇ ਸਗਲ ਸੰਤੋਖੇ।
ਹਾਂਜੀ, ਸਗਲ ਪਾਠ ਹੈ। ਜੀ ਜੰਤ ਸਗਲ ਸੰਤੋਖੇ।
ਆਪਣਾ ਪ੍ਰਭ ਧਿਆਏ। ਰਤਨ ਜਨਮ ਅਪਾਰ ਜੀਤਿਓ, ਬਹੁੜ ਜੋਨ ਨ ਪਾਏ। ਭਏ ਕਿਰਪਾਲ ਦਇਆਲ ਗੋਬਿੰਦ, ਭਇਆ ਸਾਧੂ ਸੰਗ। ਹਰ ਚਰਨ ਰਾਸ ਨਾਨਕ ਪਾਈ, ਲੱਗਾ ਪ੍ਰਭ ਸਿਉ ਰੰਗ।
ਸਾਰਗ ਮਹੱਲਾ ਪੰਜਵਾ। ਮਾਈ ਰੀ ਪੇਖ ਰਹੀ ਬਿਸਮਾਦ, ਅਨਹਦ ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾ ਕੇ ਸੁਆਦ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ, ਮਨ ਹਰ ਕੋ ਅਹਿਲਾਦ। ਸਾਧ ਸੰਗ ਗਾਏ ਗੁਣ ਗੋਬਿੰਦ, ਬਿਨਸਿਓ ਸਭ ਪਰਮਾਦ। ਡੋਰੀ ਲਪਟ ਰਹੀ ਚਰਨ ਸੰਗ।
ਡੋਰੀ ਲਪਟ ਰਹੀ ਚਰਨਹਿ ਸੰਗ।
ਡੋਰੀ ਲਪਟ ਰਹੀ ਚਰਨ ਸੰਗ, ਭ੍ਰਮ ਭੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬਹੁਰ ਨ ਜੋਨ ਪ੍ਰਮਾਦ।